ਮੈਂ ਜਿਹੜੇ ਦਰਦ ਵਿੱਚੋਂ ਗੁਜ਼ਰ ਰਹੀ ਹਾਂ, ਮੇਰੇ ਲਈ ਉਹਨਾਂ ਬਾਰੇ ਕੁਝ ਕਹਿਣਾ ਜਿਹੜਾ ਔਖਾ ਜਿਹਾ ਲੱਗ ਰਿਹਾ ਹੈ। ਵੀ ਹੋ ਨਾ ਇਉਂ ਦਿਲਗੀਰ ਮੀਆਂ ਮੀਰ ਤੂੰ, ਹੋ ਨਾ ਇਉਂ ਦਿਲਗੀਰ ਮੀਆਂ ਮੀਰ ਤੂੰ, ਮੰਜ਼ਰਾਂ ਪਿੱਛੇ ਛੁਪੇ ਮੰਜ਼ਰ ਵੀ ਦੇਖ। ਸੋਚਿਆ ਪਹਿਲਾਂ ਤੇ ਫਿਰ ਕਹਿਣ ਲੱਗੇ ਕਿ ਮੁਸ਼ਕਿਲ ਹੈ। ਤੇ ਪਤਾ ਨਹੀਂ ਕਿ ਸ਼ਾਇਦ ਉਹਨਾਂ ਨੂੰ ਅਹਿਸਾਸ ਸੀ ਕਿ ਕੋਈ ਵਿਦਾ ਹੋਣ ਦਾ, ਕਿਉਂਕਿ ਮੈਂ ਉਹਨਾਂ ਦੇ ਦੋ ਤਿੰਨ ਭਾਸ਼ਣ ਸੁਣੇ ਤੇ ਉਹਨਾਂ ਨੇ ਵਿਦਾਇਗੀ ਦੀ ਗੱਲ ਕੀਤੀ ਉਹਦੇ ਵਿੱਚ। ਹੋ ਨਾ ਇਉਂ ਦਿਲਗੀਰ ਮੀਆਂ ਮੀਰ ਤੂੰ, ਹੋ ਨਾ ਇਉਂ ਦਿਲਗੀਰ ਮੀਆਂ ਮੀਰ ਤੂੰ, ਮੰਜ਼ਰਾਂ ਪਿੱਛੇ ਛੁਪੇ ਮੰਜ਼ਰ ਵੀ ਦੇਖ। ਦੇਖ ਨਾ ਤੂੰ ਸਿਰਫ ਇਹ ਤਪਦੀ ਤਵੀ, ਦੇਖ ਨਾ ਤੂੰ ਸਿਰਫ ਇਹ ਤਪਦੀ ਤਵੀ, ਛਲਕਦਾ ਅੰਮ੍ਰਿਤ ਦਾ ਉਹ ਸਰਵਰ ਵੀ ਦੇਖ। ਛਲਕਦਾ ਅੰਮ੍ਰਿਤ ਦਾ ਉਹ ਸਰਵਰ ਵੀ ਦੇਖ। ਸੀਸ ਪੈਂਦੀ ਰੇਤ ਤਾਂ ਦੇਖੀ ਹੈ ਤੂੰ, ਸੀਸ ਪੈਂਦੀ ਰੇਤ ਤਾਂ ਦੇਖੀ ਹੈ ਤੂੰ, ਉਹ ਤੂੰ ਰਿਮਝਿਮ ਸ਼ਬਦ ਦੀ ਛੈਬਰ ਵੀ ਦੇਖ। ਬਲਦੀ ਇਧਰ ਅੱਗ ਹੀ ਨਾ ਦੇਖ ਤੂੰ, ਬਲਦੀ ਇਧਰ ਅੱਗ ਹੀ ਨਾ ਦੇਖ ਤੂੰ, ਲੱਖਾਂ ਜੋਤਾਂ ਜਗਦੀਆਂ ਉਧਰ ਵੀ ਦੇਖ। ਮੈਂ ਜਿਹੜੇ ਦਰਦ ਵਿੱਚੋਂ ਗੁਜ਼ਰ ਰਹੀ ਹਾਂ, ਮੇਰੇ ਲਈ ਉਹਨਾਂ ਬਾਰੇ ਕੁਝ ਕਹਿਣਾ ਜਿਹੜਾ ਔਖਾ ਜਿਹਾ ਲੱਗ ਰਿਹਾ ਹੈ। ਉਹਨਾਂ ਦੇ ਸੁਭਾਅ, ਉਹਨਾਂ ਉਹਨਾਂ ਦੇ ਦੋਸਤਾਂ ਨੇ ਜ਼ਿਕਰ ਕੀਤਾ, ਉਹਨਾਂ ਦੀ ਹਲੀਮੀ, ਉਹਨਾਂ ਦਾ ਪਿਆਰ, ਮੁਹੱਬਤ ਜੋ ਥੀ ਬਹੁਤ ਹੀ ਸਲਾਹੁਣਯੋਗ ਸੀ। ਕਿਸੇ ਵੀ ਸ਼ਾਇਰ ਦਾ ਜੀਵਨ ਜਿਹੜਾ ਹੈ ਉਹ ਇੱਕ ਉਹ ਲੋਕਾਂ ਵਿੱਚ ਵਿਚਰਦਾ ਹੈ, ਉੱਥੇ ਉਸ ਦੀ ਇੱਕ ਆਪਣੀ ਸ਼ਖਸੀਅਤ ਹੁੰਦੀ ਹੈ, ਇੱਕ ਸ਼ਖਸੀਅਤ ਉਹਦੀ ਘਰ 'ਚ ਹੁੰਦੀ ਹੈ। ਪਰ ਮੈਂ ਪਾਤਰ ਸਾਹਿਬ ਬਾਰੇ ਬਹੁਤ ਮਾਣ ਨਾਲ ਇਹ ਗੱਲ ਕਹਿ ਸਕਦੀ ਹਾਂ ਕਿ ਉਹ ਇੱਕ ਪਤੀ ਦੇ ਤੌਰ ਤੇ, ਇੱਕ ਪਿਤਾ ਦੇ ਤੌਰ ਤੇ, ਉਹਨਾਂ ਨੇ ਇੱਕ ਬਾਬੇ ਦੇ ਤੌਰ ਤੇ ਉਹਨਾਂ ਨੇ ਬਹੁਤ ਪਿਆਰ ਵੰਡਿਆ। ਸਾਡੇ ਘਰ ਦਾ ਮਾਹੌਲ ਬਹੁਤ ਹੀ ਸੰਗੀਤਮਈ ਰਿਹਾ।
ਸੋ ਉਹਨਾਂ ਦੀ ਸ਼ਖਸੀਅਤ ਦਾ ਜ਼ਿਕਰ ਕਰਨਾ, ਉਹਨਾਂ ਬਾਰੇ ਬੋਲਣਾ, ਉਹ ਆਪਾਂ ਸਾਰੇ ਜਾਣਦੇ ਹਾਂ, ਕਿਉਂਕਿ ਉਹ ਸਾਰੀ ਦੁਨੀਆ ਵਿੱਚ ਵਿਚਰ ਕੇ ਆਏ ਤੇ ਉਸ ਤੋਂ ਬਾਅਦ ਉਹਨਾਂ ਦੀ ਉਹਨਾਂ ਦੀ ਵਿਦਾ ਤੇ ਵੀ ਆਪਾਂ ਜੋ ਕੁਝ ਦੇਖਿਆ, ਉਹ ਸ਼ਾਇਦ ਹੀ ਕਿਸੇ ਸ਼ਾਇਰ ਦੇ ਹਿੱਸੇ ਆਇਆ ਹੋਵੇਗਾ। ਮੈਂ ਇੱਕ ਵਾਕਿਆ ਉਹਨਾਂ ਦੀ ਵਿਦਾ ਤੋਂ ਥੋੜੇ ਦਿਨ ਪਹਿਲਾਂ ਹੀ ਉਸ ਦਾ ਜ਼ਿਕਰ ਕਰਾਂਗੀ ਕਿ ਉਹ ਜਾਣ ਤੋਂ ਸੱਤ ਅੱਠ ਦਿਨ ਪਹਿਲਾਂ ਉਹਨਾਂ ਨੇ ਬਹੁਤ ਸਾਰੀਆਂ ਕਵਿਤਾਵਾਂ ਗੁਰੂ ਗੋਬਿੰਦ ਸਿੰਘ ਜੀ ਤੇ ਲਿਖੀਆਂ ਤੇ ਉਹ ਮੈਨੂੰ ਕਹਿਣ ਲੱਗੇ ਕਿ ਤੂੰ ਇਹਨਾਂ ਨੂੰ ਗਾ। ਤੇ ਮੈਂ ਉਹਨਾਂ ਨੂੰ ਸੁਰਬੱਧ ਵੀ ਕੀਤਾ ਤੇ ਉਹਨਾਂ ਨੂੰ ਗਾਇਆ ਵੀ। ਕਿਸੇ ਗੁਰਦੁਆਰੇ ਦੇ ਵਿੱਚ ਮੈਂ ਉਹ ਕਵਿਤਾ ਪੜ੍ਹੀ ਤੇ ਬਹੁਤ ਉਹਨਾਂ ਨੇ ਮੇਰੀ ਤਾਰੀਫ ਕੀਤੀ ਕਿ ਵੀ ਬਹੁਤ ਤੈਨੂੰ ਕਵਿਤਾ ਪੜ੍ਹਨ ਦਾ ਮੇਰੇ ਨਾਲੋਂ ਵੀ ਜ਼ਿਆਦਾ ਚਾਅ ਹੈ। ਤੇ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਮੈਨੂੰ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਆ ਰਹੀ ਹੈ ਤੇ ਤੁਸੀਂ ਕੋਈ ਕਵਿਤਾ ਮੈਨੂੰ ਲਿਖ ਦਿਓ। ਤੇ ਉਹ ਕਹਿੰਦੇ, ਕਵਿਤਾ ਤਾਂ ਲਿਖੀ ਪਈ ਆ। ਤੇ ਮੈਂ ਕਿਹਾ, ਅੱਛਾ ਠੀਕ ਹੈ, ਤੁਸੀਂ ਮੈਨੂੰ ਉਹਨਾਂ ਦੇ ਉਸ ਕਵਿਤਾ ਦੇ ਬੋਲ ਮੈਨੂੰ ਸਾਂਝੇ ਕਰਿਓ। ਤੇ ਉਹਨਾਂ ਨੇ ਜਿਹੜੇ ਮੈਨੂੰ ਬੋਲ ਦਿੱਤੇ ਵੀ ਹੋ ਨਾ ਇਉਂ ਦਿਲਗੀਰ ਮੀਆਂ ਮੀਰ ਤੂੰ, ਹੋ ਨਾ ਇਉਂ ਦਿਲਗੀਰ ਮੀਆਂ ਮੀਰ ਤੂੰ, ਮੰਜ਼ਰਾਂ ਪਿੱਛੇ ਛੁਪੇ ਮੰਜ਼ਰ ਵੀ ਦੇਖ। ਤੇ ਜਦੋਂ ਇਹ ਕਵਿਤਾ, ਮੈਂ ਕਿਹਾ ਇਹ ਕਵਿਤਾ ਥੋੜੀ ਔਖੀ ਜਿਹੀ ਆ, ਗੁਰਦੁਆਰੇ ਦੇ ਵਿੱਚ ਸੰਗਤ ਲਈ ਮੰਜ਼ਰ ਸਮਝਣਾ ਜਾਂ ਥੋੜੀ ਔਖੀ ਕਵਿਤਾ ਹੈ, ਤੁਸੀਂ ਮੈਨੂੰ ਕੋਈ ਸੌਖੀ ਜਿਹੀ ਕਵਿਤਾ ਲਿਖ ਦਿਓ। ਤੇ ਕਹਿਣ ਲੱਗੇ ਕਿ ਸੋਚਿਆ ਪਹਿਲਾਂ ਤੇ ਫਿਰ ਕਹਿਣ ਲੱਗੇ ਕਿ ਮੁਸ਼ਕਿਲ ਹੈ। ਤੇ ਪਤਾ ਨਹੀਂ ਕਿ ਸ਼ਾਇਦ ਉਹਨਾਂ ਨੂੰ ਅਹਿਸਾਸ ਸੀ ਕਿ ਕੋਈ ਵਿਦਾ ਹੋਣ ਦਾ, ਕਿਉਂਕਿ ਮੈਂ ਉਹਨਾਂ ਦੇ ਦੋ ਤਿੰਨ ਭਾਸ਼ਣ ਸੁਣੇ ਤੇ ਉਹਨਾਂ ਨੇ ਵਿਦਾਇਗੀ ਦੀ ਗੱਲ ਕੀਤੀ ਉਹਦੇ ਵਿੱਚ। ਸ਼ਾਇਦ ਉਹਨਾਂ ਦੇ ਅੰਤਰਮਨ ਦੇ ਵਿੱਚ ਕਿਤੇ ਇਹ ਗੱਲ ਜ਼ਰੂਰ ਸੀ ਕਿ ਵੀ ਅਸੀਂ ਹੁਣ ਵਿਦਾ ਹੋ ਜਾਣਾ ਹੈ। ਤੇ ਇਹ ਕਵਿਤਾ ਦੇ ਬੋਲ ਮੈਂ ਤੁਹਾਨੂੰ ਸੁਣਾਉਣੀ ਆ, ਜਿਹੜੀ ਕਿ ਉਹਨਾਂ ਨੇ ਆਖਰੀ ਫਿਰ ਮੈਨੂੰ ਦਿੱਤੀ।
ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਤੇ ਇਹ ਕਵਿਤਾ ਹੈ। ਹੋ ਨਾ ਇਉਂ ਦਿਲਗੀਰ ਮੀਆਂ ਮੀਰ ਤੂੰ, ਹੋ ਨਾ ਇਉਂ ਦਿਲਗੀਰ ਮੀਆਂ ਮੀਰ ਤੂੰ, ਮੰਜ਼ਰਾਂ ਪਿੱਛੇ ਛੁਪੇ ਮੰਜ਼ਰ ਵੀ ਦੇਖ। ਦੇਖ ਨਾ ਤੂੰ ਸਿਰਫ ਇਹ ਤਪਦੀ ਤਵੀ, ਦੇਖ ਨਾ ਤੂੰ ਸਿਰਫ ਇਹ ਤਪਦੀ ਤਵੀ, ਛਲਕਦਾ ਅੰਮ੍ਰਿਤ ਦਾ ਉਹ ਸਰਵਰ ਵੀ ਦੇਖ। ਛਲਕਦਾ ਅੰਮ੍ਰਿਤ ਦਾ ਉਹ ਸਰਵਰ ਵੀ ਦੇਖ। ਸੀਸ ਪੈਂਦੀ ਰੇਤ ਤਾਂ ਦੇਖੀ ਹੈ ਤੂੰ, ਸੀਸ ਪੈਂਦੀ ਰੇਤ ਤਾਂ ਦੇਖੀ ਹੈ ਤੂੰ, ਉਹ ਤੂੰ ਰਿਮਝਿਮ ਸ਼ਬਦ ਦੀ ਛੈਬਰ ਵੀ ਦੇਖ। ਬਲਦੀ ਇਧਰ ਅੱਗ ਹੀ ਨਾ ਦੇਖ ਤੂੰ, ਬਲਦੀ ਇਧਰ ਅੱਗ ਹੀ ਨਾ ਦੇਖ ਤੂੰ, ਲੱਖਾਂ ਜੋਤਾਂ ਜਗਦੀਆਂ ਉਧਰ ਵੀ ਦੇਖ। ਲੱਖਾਂ ਜੋਤਾਂ ਜਗਦੀਆਂ ਉਧਰ ਵੀ ਦੇਖ। ਕੁਝ ਪਲਾਂ ਦੀ ਤਪਿਸ਼ ਤੋਂ ਸਦੀਆਂ ਲਈ, ਕੁਝ ਪਲਾਂ ਦੀ ਤਪਿਸ਼ ਤੋਂ ਸਦੀਆਂ ਲਈ, ਮੈਂ ਵਿਹਾਜੀ ਹੈ ਜੋ ਉਹ ਛੈਬਰ ਵੀ ਦੇਖ। ਵਣਜ ਇਹ ਮਹਿੰਗਾ ਨਹੀਂ ਹੈ ਦੋਸਤਾ, ਵਣਜ ਇਹ ਮਹਿੰਗਾ ਨਹੀਂ ਹੈ ਦੋਸਤਾ, ਅੱਥਰੂ ਨਾ ਕੇਰ ਤੂੰ ਅੱਖਰ ਵੀ ਦੇਖ। ਅੱਥਰੂ ਨਾ ਕੇਰ ਤੂੰ ਅੱਖਰ ਵੀ ਦੇਖ। ਤੂੰ ਤਾਂ ਸਭ ਕੁਝ ਜਾਣਦਾ ਹੈ ਐ ਫਕੀਰ, ਤੂੰ ਤਾਂ ਸਭ ਕੁਝ ਜਾਣਦਾ ਹੈ ਐ ਫਕੀਰ। ਦੇਖ ਨਾ ਬਾਹਰ ਜਰਾ ਅੰਦਰ ਵੀ ਦੇਖ। ਅੱਜ ਹੀ ਨਾ ਦੇਖ, ਦੇਖ ਇਤਿਹਾਸ ਵੀ। ਅੱਜ ਹੀ ਨਾ ਦੇਖ, ਦੇਖ ਇਤਿਹਾਸ ਵੀ, ਦੇਖਦੇ ਨੇ ਉਹ ਜ਼ਮੀਂ ਅੰਬਰ ਵੀ ਦੇਖ। ਹੋ ਨਾ ਇਉਂ ਦਿਲਗੀਰ ਮੀਆਂ ਮੀਰ ਤੂੰ, ਮੰਜ਼ਰਾਂ ਪਿੱਛੇ ਛੁਪੇ ਮੰਜ਼ਰ ਵੀ ਦੇਖ। ਧੰਨਵਾਦ।